ਹਾਂਜੀ, ਅਹ ਤੁਸੀਂ ਦੇਖਦੇ ਪਈ ਪਾਕਿਸਤਾਨ ਇੰਡੀਆ ਦੇ ਵਿੱਚ ਹੁਣ ਜਿਹੜੇ ਪਈ ਕਹਿੰਦੇ ਪਈ ਜੰਗ ਸ਼ੁਰੂ ਹੋਣ ਲੱਗਾ ਜਾਂ ਹੋ ਗਿਆ। ਕਾਫੀ ਰਾਤੀ ਵੀ ਤੁਸੀਂ ਦੇਖਿਆ ਬੰਬਿੰਗ ਹੋਈ ਆ ਪਾਕਿਸਤਾਨ ਤੇ। ਅਸੀਂ ਜਿੱਦਾਂ ਆਪਣੇ ਵੱਲ ਸੋਚਦੇ ਹੁੰਦੇ ਆ ਭਈ ਆਪਣੇ ਬੰਦੇ ਨੱਚਦੇ ਟੱਪਦੇ ਭੰਗੜਾ ਪਾਉਂਦੇ, ਜਦੋਂ ਕਿਤੇ ਵੀ ਇਹਦਾ ਕੋਈ ਤਬਾਹੀ ਹੁੰਦੀ ਆ, ਜਾਂ ਇੰਡੀਆ ਤਬਾਹੀ ਹੁੰਦੀ ਆ ਜਾਂ ਪੰਜਾਬ ਹੁੰਦੀ ਜਾਂ ਪਾਕਿਸਤਾਨ ਹੁੰਦੀ ਆ, ਤੇ ਬੰ- ਬੰਦੇ ਸਾਰੇ ਪਾਸੇ ਨੱਚਣ ਟੱਪਣ ਲੱਗ ਪੈਂਦੇ ਆ ਭਈ ਦੇਖੋ ਸਾਨੂੰ ਖੁਸ਼ੀ ਹੋਈ, ਅਸੀਂ ਜਾ ਕੇ ਆਹ ਕਰ ਦਿੱਤਾ, ਉਹ ਕਰ ਦਿੱਤਾ, ਦੁਨੀਆ ਹਿਲਾ ਦਿੱਤੀ। ਫਿਰ ਦੂਜੇ ਦਿਨ ਫਿਰ ਹੋਰ ਪੰਗਾ। ਫਿਰ ਤੁਸੀਂ ਜਦੋਂ ਨੱਚਦੇ ਟੱਪਦੇ ਆ, ਤੁਸੀਂ ਉਹ ਮਾਪਿਆਂ ਬਾਰੇ ਸੋਚੋ ਜਿਨ੍ਹਾਂ ਦੇ ਮੁੰਡੇ ਮੋਹਰੇ ਫੌਜੀ ਆ, ਜਾਂ ਪਾਕਿਸਤਾਨੀ ਹੋਣ ਜਾਂ ਇੰਡੀਅਨ ਹੋਣ ਜਾਂ ਪੰਜਾਬੀ ਜਾਂ ਸਿੱਖ ਜਾਂ ਹਿੰਦੂ ਜਾਂ ਮੁਸਲਮਾਨ। ਉਹਦੇ ਜਾ ਕੇ ਉਹਦੇ ਸਾਹਮਣੇ ਜਾ ਕੇ ਜਸ਼ਨ ਨੱਚੋ ਜਿਹਨਾਂ ਦੇ ਮੁੰਡੇ ਸ਼ਹੀਦ ਹੋ ਗਏ ਆ, ਮੁੰਡੇ ਮਰ ਗਏ ਆ, ਮੁੰਡਿਆਂ ਨੂੰ ਬਿਲਕੁਲ ਖਤਮ ਕੀਤਾ ਗਿਆ, ਪੀੜ੍ਹੀਆਂ ਖਤਮ ਹੋ ਗਈਆਂ। ਤੁਸੀਂ ਸੋਚੋ ਭਈ ਲੜਾਈ ਝਗੜਾ ਦੇਖ ਕੇ ਤੁਸੀਂ ਕਿੰਨੇ ਖੁਸ਼ ਕਿਉਂ ਹੁੰਦੇ ਆ? ਪਾਕਿਸਤਾਨ ਵੀ ਇਨਸਾਨ ਹੀ ਆ, ਇੰਡੀਆ ਸਾਈਡ ਵੀ ਇਨਸਾਨ ਆ। ਜਿੱਥੇ ਕੋਈ ਟੈਰਰ ਅਟੈਕ ਹੁੰਦਾ, ਇਹਦਾ ਮਤਲਬ ਥੋੜ੍ਹਾ ਟੈਰਰ ਅਟੈਕ ਠੀਕ ਆ। ਕੋਈ ਨਹੀਂ ਕਹਿੰਦਾ ਕਿ ਟੈਰਰ ਕੋਈ ਟੈਰਰਿਸਟ ਅਟੈਕ ਠੀਕ ਆ। ਮੈਂ ਤਾਂ ਕੋਈ ਦੇਖਿਆ ਨਹੀਂ ਇੱਥੇ ਹਾਲੇ ਤੱਕ ਅੱਜ ਬੰਦਾ ਕੋਈ ਕੋਈ ਮੁਸਲਮਾਨ ਹਿੰਦੂ ਹੋਵੇ ਜਾਂ ਸਿੱਖ ਕਹਿੰਦਾ ਭਈ ਅਸੀਂ ਰਾਜੀ ਹਾਂ ਕਿਸੇ ਜਿਹੜਾ ਭਈ ਇਨੋਸੈਂਟ ਮਾਸੂਮਾਂ ਉੱਪਰ ਹਮਲੇ ਕੀਤੇ ਜਾ ਰਹੇ ਹੋਣ। ਸੋ ਸਾਨੂੰ ਵੀ ਸੋਚੀਏ ਭਈ ਜਦੋਂ ਦੂਜੀ ਵੀ ਗੱਲ ਸੋਚੋ ਭਈ ਕਦੀ ਆਪਣੇ ਤੁਸੀਂ ਜਿਹੜੇ ਪੋਲੀਟੀਸ਼ਨ ਦੇ ਬੱਚੇ ਦੇਖੇ ਮੋਹਰੇ ਲੜਦੇ ਜੰਗਾਂ ਦੇ ਵਿੱਚ? ਉਹ ਵੱਡੇ ਵੱਡੇ ਟੌਪ ਯੂਨੀਵਰਸਿਟੀਆਂ, ਵੱਡੇ ਵੱਡੇ ਜੋਬਾਂ ਤੇ ਲੱਗੇ ਹੋ ਆ, ਪੈਸੇ ਖਾਈ ਜਾਂਦੇ ਆ, ਅਮੀਰ ਬਣੀ ਜਾਂਦੇ, ਤੇ ਤੁਸੀਂ ਨੱਚਦੇ ਟੱਪਦੇ ਆਪ ਗਰੀਬ ਬੱਚਿਆਂ ਦੇ ਉੱਪਰ, ਜਿਹੜੇ ਗਰੀਬ ਬੱਚੇ ਫੌਜੀ ਬਣੇ ਹੋ ਦੋਨੇ ਸਾਈਡਾਂ ਤੇ। ਜਦ ਤੱਕ ਸਾਨੂੰ ਅਕਲ ਨਹੀਂ ਆਉਂਦੀ ਨਾ, ਅਸੀਂ ਇਹ ਜਿਹੜੇ ਨਾ ਰਾਜਨੀਤੀਆਂ ਦੇ ਬੰਦੇ ਆ, ਇਹ ਸਾਨੂੰ ਇਹ ਬਸ ਖਿਲਾਈ ਜਾਣਾ ਗੰਦੀਆਂ ਗੇਮਾਂ ਦੇ ਵਿੱਚ। ਸਾਨੂੰ ਕੋਈ ਖੁਸ਼ੀ ਨਹੀਂ ਕਿਸੇ ਪਾਸੇ ਵੀ ਹਮਲਾ ਹੋਇਆ, ਨਾ ਪਾਕਿਸਤਾਨ, ਨਾ ਸਾਡੇ ਪੰਜਾਬ, ਨਾ ਉਧਰ ਪੰਜਾਬ, ਨਾ ਇੱਧਰ ਇੰਡੀਆ, ਨਾ ਉਧਰ ਕਸ਼ਮੀਰ, ਇੱਧਰ ਕਸ਼ਮੀਰ। ਮਾਸੂਮ ਮਰਦੇ ਵਿੱਚ, ਜਿਹੜੇ ਵਿੱਚ ਰਾਜਨੀਤੀ ਕਰਨ ਵਾਲੇ ਐਸ਼ਾਂ ਕਰਦੇ, ਜਾ ਕੇ ਚਿੱਟੇ ਕੱਪੜੇ ਪਾ ਕੇ ਦੋਨੇ ਸਾਈਡ ਤੋਂ ਆ ਕੇ ਜਿੱਥੇ ਬੰਬ ਮਾਰਿਆ ਆ ਕੇ ਸਾਈਟ ਵਿਜ਼ਿਟ ਕਰਦੇ ਆ, ਫਿਰ ਵੱਡੇ ਵੱਡੇ ਲੈਕਚਰ ਦਿੰਦੇ ਆ, ਅਸੀਂ ਆਹ ਬਦਲਾ ਲਾਵਾਂਗੇ, ਉਹ ਲਾਵਾਂਗੇ। ਤੁਹਾਡੇ ਬਦਲੇ ਹਾਲੇ ਤੱਕ ਪੂਰੇ ਨਹੀਂ ਹੋਏ। ਸੰਤਾਲੀ 'ਚ ਕਿੰਨੀਆਂ ਲਾਸ਼ਾਂ ਗਈਆਂ, ਮਗਰੋਂ ਕਿੰਨੀਆਂ ਲੜਾਈਆਂ ਲੱਗੀਆਂ, ਉੱਪਰ ਧਮਕੀਆਂ ਦੇਣੇ, ਪਾਣੀ ਬੰਦ ਕਰ ਦੇਣਾ, ਉਹ ਬੰਦ ਕਰ ਦੇਣਾ। ਯਾਰ ਤੁਸੀਂ ਬੰਦੇ ਆ, ਕੋਈ ਖੁਸ਼ੀ ਮਨਾਉਣ ਦੀ ਗੱਲ ਨਹੀਂ ਗੀ। ਸੋ ਜੋ ਤੁਸੀਂ ਸ਼ੇਅਰ ਕਰਦੇ ਸੋਸ਼ਲ ਮੀਡੀਆ, ਸੋਚ ਕੇ ਕਰੋ, ਜੋ ਲਿਖਦੇ ਸੋਚ ਕੇ ਕਰੋ, ਜੋ ਜਿਹੜੇ ਜਿਹਨਾਂ ਦੇ ਬੱਚੇ ਮੋਹਰੇ ਲੜਦੇ ਉਹਨੂੰ ਪੁੱਛੋ। Thank you ਤੁਹਾਡਾ।